ਲਓ ਜੀ ਮਿੱਤਰੋ, ਬੁਲਟ ਵੱਛਾ ਆਪਣਾ ਚੱਲਿਆ ਜੀ। ਬੂਲ ਮਾਜਰੇ ਖੇਡ ਆ ਜੀ, ਬੂਲ ਮਾਜਰਾ। ਵਾਹਿਗੁਰੂ ਕਰੂ ਕਿਰਪਾ ਤੇ ਬਾਕੀ ਆਪਣੇ ਪੁੱਤ ਤੇ ਆਪਾਂ ਨੂੰ ਮਾਣ ਆ, ਪਰਮਾਤਮਾ ਚੜ੍ਹਦੀ ਕਲਾ।
ਤੇ ਪਰਲਾ ਵੱਛਾ ਗੁਰੀ ਜਸਪਾਲ ਬਾਂਗਰ, ਗੋਗੀ ਹਰਨਾਮਪੁਰਾ। ਪੂਰੇ ਨਾਮੀ ਜੁੱਟ ਮਿੱਤਰੋ ਪਹੁੰਚੇ ਹੋਏ ਖੇਡ। ਤੇ ਖਰੌੜ ਸਾਹਿਬ ਹੋਰੀਂ ਵੀ, ਉਹ ਵੀ ਦੇਖਦੇ ਆ ਹਸਨਪੁਰ ਪਟਿਆਲੇ ਵਾਲੇ, ਉਹਨਾਂ ਦਾ ਵੀ ਧੰਨਵਾਦ। ਪ੍ਰਭ ਔਲਖ ਵੀਰ, ਤੇਰਾ ਵੀ ਧੰਨਵਾਦ। ਆ ਗਈ ਭਾਈ ਯਸ਼ਨ ਖਾਨ ਦਾ ਵੀ ਧੰਨਵਾਦ। ਲਓ ਬਾਈ ਜੀ, ਫੇਰ ਸੁਣਿਓ ਮੇਰਾ ਵੀਰ, ਵਾਹ ਜੀ ਵਾਹ। ਵੱਜਦਾ ਨਹਿਲੇ ਪਰ ਦਹਿਲਾ। ਉੜਦੀ ਧੂੜ ਦਿਸੇ ਗੱਡੀ ਯਾਰ ਦੀ ਨਜ਼ਰ ਨਾ ਆਵੇ। ਸਮਾਂ ਕਰ ਗਿਆ 19 ਸੈਕਿੰਡ 15 ਪੁਆਇੰਟ ਦਾ ਸਮਾਂ ਬਾਈ ਜੀ, 19:15 ਦਾ ਸਮਾਂ। ਤੇ ਪਰਲਾ ਵੱਛਾ ਹਰਨਾਮਪੁਰੀਆ ਭੱਜ ਗਿਆ, ਹਰਨਾਮਪੁਰੀਆ ਜਿਹੜਾ ਪਰਲੇ ਪਾਸੇ ਭੱਜਿਆ, ਹਰਨਾਮਪੁਰੀਆ ਭੱਜ ਗਿਆ। ਗੁਰੀ ਜਸਪਾਲ ਬਾਂਗਰ ਦਾ, ਗੋਗੀ ਹਰਨਾਮਪੁਰੇ ਦਾ ਤੇ ਮੇਰੇ ਵੱਲ ਬਾਬਾ ਜੋਗੀ ਪੀਰ ਖਾਨਪੁਰ, ਬਾਬਾ ਜੋਗੀ ਪੀਰ ਖਾਨਪੁਰ, ਬਾਬਾ ਜੋਗੀ ਪੀਰ ਖਾਨਪੁਰ ਰੂਪ ਸੇਖੋਂ। ਇਹ ਸੇਖੋਂ ਸਾਹਿਬ ਹੋਰਾਂ ਦੇ ਭੱਜਿਆ ਵੀਰੋ। ਉਰਲਾ ਮੇਰੇ ਵੱਲ ਜਿਹੜਾ ਵੱਛਾ ਉੱਪਰਲਾ ਵੱਜ ਗਿਆ।